ਦੇਖਣ ਵਾਲੀ ਗੱਲ ਇਹ ਹੈ ਕਿ ਚਿੱਠੀਆਂ ਪਹਿਲਾਂ ਹੀ ਬਹੁਤ ਜਾਂਦੀਆਂ ਨੇ, ਫੋਨ ਵੀ ਹੁੰਦੇ ਨੇ, ਪਰ ਕੀ ਇਸ ਚਿੱਠੀ ਦਾ ਅਸਰ ਮੋਦੀ ਸਾਹਿਬ ਤੇ ਹੋਏਗਾ ਜਾਂ ਨਹੀਂ, ਜਾਂ ਫਿਰ ਪੰਜਾਬ ਦੇ ਨਾਲ ਉਹ ਮਤਰੇਈ ਮਾਂ ਵਾਲਾ ਵਤੀਰਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ? ਇਸ ਪੂਰੇ ਵਿਸ਼ੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ ਵੀ ਆਖਰ ਇਹ ਕੀ ਮਸਲਾ ਹੈ। ਰਜਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਇੱਕ ਚਿੱਠੀ ਲਿਖ ਕੇ ਭੇਜੀ ਗਈ ਹੈ ਸਾਡੇ ਸੀਐਮ ਭਗਵੰਤ ਮਾਨ ਜੀ ਵੱਲੋਂ। ਹਾਲਾਂਕਿ ਭਗਵੰਤ ਮਾਨ ਜੀ ਵੱਲੋਂ ਵੀ ਕਾਰਜ ਕੀਤੇ ਜਾ ਰਹੇ ਨੇ, ਕੰਮ ਪੂਰੇ ਕੀਤੇ ਜਾ ਰਹੇ ਹੜ੍ਹ ਪ੍ਰਭਾਵਿਤ ਲੋਕਾਂ ਲਈ, ਪਰ ਉਹਨਾਂ ਨੇ ਇੱਕ ਫੰਡ ਦੀ ਮੰਗ ਕੀਤੀ ਹੈ, ਚਿੱਠੀ ਲਿਖ ਕੇ ਭੇਜੀ ਹੈ। ਚਿੱਠੀਆਂ ਪਹਿਲਾਂ ਹੀ ਬਹੁਤ ਲਿਖੀਆਂ ਗਈਆਂ ਨੇ, ਪਰ ਕੇਂਦਰ ਸਰਕਾਰ ਦਾ ਹਰ ਵਾਰ ਮਤਰੇਈ ਮਾਂ ਵਾਲਾ ਕਰਦੀ ਹੈ ਸਲੂਕ ਸਾਡੇ ਨਾਲ।
ਹਾਂਜੀ, ਦੇਖੋ ਗੱਲ ਇਹ ਹੈ ਵੀ ਕੱਲ ਮਾਨ ਸਾਹਿਬ ਨੇ ਇੱਕ ਲੈਟਰ ਲਿਖ ਕੇ ਭੇਜਿਆ ਮੋਦੀ ਸਾਹਿਬ ਨੂੰ ਵੀ ਮਤਲਬ ਕੋਈ ਰਾਹਤ ਵਾਸਤੇ ਨਹੀਂ ਵੀ ਸਾਨੂੰ, ਅਸੀਂ ਮੰਗਦੇ ਹਾਂ, ਅਸੀਂ ਉਹ ਮੰਗਦੇ ਹਾਂ ਜਿਹੜਾ ਅਸੀਂ ਲੈਣਾ ਹੈ।
ਜੀ ਜੀ ਜੀ
ਸੈਂਟਰ ਤੋਂ ਆਪਾਂ 60,000 ਕਰੋੜ ਰੁਪਇਆ ਲੈਣਾ ਹੈ।
ਜੀ।
ਹੁਣ ਇਹ ਤਾਂ ਕਹਿੰਦੇ ਨੇ ਮਤਲਬ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਜਾਂ ਬੀਜੇਪੀ, ਇਹ ਕਹਿੰਦੇ ਆ ਵੀ ਹੱਥ ਅੱਡੋ, ਕਿਉਂਕਿ ਪੰਜਾਬ ਦੇ ਲੋਕ ਗੁਰੂਆਂ ਪੀਰਾਂ ਦੀ ਧਰਤੀ ਦੇ ਲੋਕ ਨੇ, ਇਹ ਹੱਥ ਅੱਡਣ ਨਹੀਂ ਆਣਦੇ, ਤਾਂ ਹੱਥ ਅੱਡੇ ਵਾਲੇ ਦੇ ਖੈਰ ਪਾਉਂਦੇ ਹੁੰਦੇ ਨੇ। ਇਹ ਤਾਂ ਮਤਲਬ ਅਸੀਂ ਚਿੱਠੀ ਲਿਖੀ ਹੈ, ਸਾਡਾ ਚਿੱਠੀ ਲਿਖਣ ਦਾ ਹੱਕ ਹੈ, ਕਿਉਂਕਿ ਅਸੀਂ ਕਿਹੜਾ ਕੋਈ ਉਹਨਾਂ ਤੋਂ ਮੰਗਦੇ ਆ ਵੀ ਸਾਨੂੰ, ਅਸੀਂ ਤਾਂ ਉਹਨਾਂ ਤੋਂ ਪੈਸੇ ਲੈਣੇ ਆ, 60,000 ਕਰੋੜ ਰੁਪਇਆ ਲੈਣਾ ਹੈਗਾ, ਉਹ ਸਾਡੇ ਪੈਸੇ ਦੇਣ। ਇੱਕ ਜਿਹੜੀ ਇਹਨਾਂ ਨੇ ਪਹਿਲਾਂ ਚਲਾਈ ਹੋਈ ਹੈ ਵੀ ਜਿਹੜੀ ਇਹ ਫੰਡ ਹੁੰਦਾ ਨਾ ਜੀ, ਉਹਦੇ ਵਿੱਚੋਂ ਮਤਲਬ ਫੰਡ ਸੈਂਟਰ ਤੋਂ ਪੁੱਛ ਕੇ ਦੇਣਾ ਹੁੰਦਾ। ਉਹ ਸੈਂਟਰ ਕਹਿੰਦਾ ਵੀ ਜੱਟਾਂ ਨੂੰ ਭਾਈ, ਕਿਸਾਨਾਂ ਨੂੰ, ਤੁਸੀਂ ਮਜ਼ਦੂਰਾਂ ਨੂੰ ਮਤਲਬ 6800 ਰੁਪਇਆ ਮੁਆਵਜ਼ਾ ਦਿਓ।
ਜੀ
ਉਹ ਮਾਨ ਸਾਹਿਬ ਕਹਿੰਦੇ ਨਹੀਂ, ਗੱਲ ਨਹੀਂ ਬਣਦੀ ਹੈ।
ਜੀ
ਮਾਨ ਸਾਹਿਬ ਨੇ ਸਟੈਂਡ ਲੈ ਲਿਆ ਇਸ ਗੱਲ ਤੇ। ਉਹ ਕਹਿੰਦੇ ਵੀ ਅਸੀਂ ਪਹਿਲਾਂ 15,000 ਤਾਂ ਅਸੀਂ ਪਹਿਲਾਂ ਦਿੱਤਾ, 68,000 6800 ਰੁਪਇਆ ਸੈਂਟਰ ਦਿੰਦਾ ਤੇ 7200 ਰੁਪਇਆ ਕੋਲੋਂ ਪਾਇਆ, ਬਾਕੀ ਕੋਲੋਂ ਪਾ ਕੇ 15,000 14-15,000 ਰੁਪਇਆ ਦਿੰਦੇ ਹਾਂ ਅਸੀਂ।
ਜੀ ਜੀ
ਐਤਕੀ ਸਾਡਾ ਇਰਾਦਾ ਹੈਗਾ ਵੀ ਕਿਸਾਨਾਂ ਦਾ ਨੁਕਸਾਨ ਹੈ ਬਹੁਤ ਜ਼ਿਆਦਾ ਹੋ ਗਿਆ, 3.5 ਲੱਖ ਜ਼ਮੀਨ ਦੇ ਵਿੱਚ ਝੋਨਾ ਸੀ, ਜਿਹੜੀਆਂ ਹੋਰ ਫਸਲਾਂ ਸੀਗੀਆਂ ਇਹ ਸਾਉਣੀ ਦੀਆਂ, ਇਹ ਸਾਰੀਆਂ ਡੁੱਬ ਗਈਆਂ।
ਜੀ
ਇਸ ਕਰਕੇ ਅਸੀਂ ਮੁਆਵਜ਼ਾ 50,000 ਮਤਲਬ ਦੇਣਾ ਹੈਗਾ। ਸਾਨੂੰ ਇੱਕ ਤਾਂ ਇਜਾਜ਼ਤ ਦਿੱਤੀ ਜਾਵੇ ਵੀ ਅਸੀਂ 50,000 ਰੁਪਇਆ ਦਈਏ, ਕਿਸਾਨ ਦੇ ਘਰ ਨੂੰ ਬੁਲਾਈਏ, ਕਿਸਾਨ ਨੂੰ ਜੋ ਉਹਦੇ ਪਤਾ ਕਰਕੇ ਵੀ ਉਹਦੇ 2 ਕਿੱਲੇ ਇਸ ਮਾਰ ਦੇ ਵਿੱਚ ਆ ਕੇ ਉਹਨੂੰ ਲੱਖ ਰੁਪਏ ਦਾ ਚੈੱਕ ਦਈਏ।
ਜੀ ਜੀ ਜੀ
ਮਤਲਬ ਮਾਨ ਸਾਹਿਬ ਇਸ ਗੱਲ ਤੇ ਜ਼ੋਰ ਲਾ ਰਹੇ ਨੇ, ਜਦੋਂ ਕਿ ਸੈਂਟਰ ਸਰਕਾਰ ਇੱਧਰਲੇ ਪਾਸੇ ਧਿਆਨ ਨਹੀਂ ਦੇ ਰਹੀ। ਬਦਕਿਸਮਤੀ ਇਹ ਹੈ ਵੀ ਜਿਹੜੀਆਂ ਸਾਡੀਆਂ ਵਿਰੋਧੀ ਪਾਰਟੀਆਂ ਨੇ ਉਹ ਵਿਰੋਧ ਕਰਨ ਦੀ ਬਜਾਏ ਨਾ, ਮਤਲਬ ਰਾਜਨੀਤਿਕ ਵਿਰੋਧ ਕਰਨ ਦੀ ਬਜਾਏ ਉਹ ਕੁਰਸੀ ਵਾਸਤੇ ਮਤਲਬ ਤਰਲੋ ਮੱਛੀ ਹੋਈਆਂ ਫਿਰਦੀਆਂ ਨੇ, ਜਿਹਦੇ ਕਰਕੇ ਪੰਜਾਬ ਦੀ ਜਿਹੜੀ ਯੂਨਿਟ ਹੈ, ਕਿੱਥੇ ਸਾਨੂੰ ਮੁੱਖ ਮੰਤਰੀ ਸਾਹਿਬ ਨੂੰ ਮੂਹਰੇ ਲਾ ਕੇ ਇੰਜਣ ਮੁੱਖ ਮੰਤਰੀ ਸਾਹਿਬ ਹੋਵੇ, ਬਾਕੀ ਜਿਹੜੇ ਡੱਬੇ ਨੇ ਉਹ ਆਪਾਂ ਸਾਰੀਆਂ ਵਿਰੋਧੀ ਪਾਰਟੀਆਂ ਹੋਣ, ਤਾਂ ਕਿ ਉੱਥੇ ਜਾ ਕੇ ਆਪਣਾ ਆਪਦੀ ਉੱਚੀ ਆਵਾਜ਼ ਦੇ ਨਾਲ ਪੈਸੇ ਵਾਪਸ ਲੈ ਸਕੀਏ।
ਜੀ
ਬਦਕਿਸਮਤੀ ਇਹ ਹੈ ਵੀ ਰਾਜਨੀਤਿਕ ਲੋਕ ਨੇ ਜਿਹੜੇ ਉਹ ਰਾਜਨੀਤਿਕ ਰੋਟੀਆਂ ਸੇਕ ਰਹੇ।
ਜੀ ਜੀ ਡਾਕਟਰ ਸਾਹਿਬ, ਸਾਡੇ ਹੱਕ ਤਾਂ ਹਰ ਵਾਰ ਮਾਰੇ ਜਾਂਦੇ ਨੇ। ਦੇਖੋ, ਅੱਜ ਅਸੀਂ ਇਹ ਨਹੀਂ ਕਹਿੰਦੇ ਵੀ ਸਾਡਾ ਹੱਕ ਦਿਓ, ਪਰ ਇਹ ਹੈ ਨਾ ਵੀ ਅੱਜ ਸਾਨੂੰ ਲੋੜ ਹੈ, ਪੰਜਾਬ ਦੇ ਲੋਕ ਜਿਹੜੇ ਵਿਚਾਰਿਆਂ ਦੇ ਘਰ ਟੁੱਟ ਗਏ, ਕਈਆਂ ਦੇ ਪਸ਼ੂ ਰੁੜ ਗਏ, ਬੱਚੇ ਤੱਕ ਭੁੱਖੇ ਨੇ, ਰੋਟੀ ਖਾਣ ਪੀਣ ਨੂੰ ਬਹੁਤ ਔਖੀ ਮਿਲ ਰਹੀ ਹੈ। ਤਾਂ ਮੋਦੀ ਸਾਹਿਬ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਪੂਰੇ ਦੇਸ਼ ਦਾ ਹੁੰਦਾ, ਸਾਡਾ ਦੇਸ਼ ਲੋਕਤੰਤਰ ਹੈ। ਅਸੀਂ ਕੀ ਕਰਨਾ ਅਜਿਹੇ ਲੋਕਤੰਤਰ ਨੂੰ ਜਿੱਥੇ ਕਿ ਇੱਕ ਸਟੇਟ ਨਾਲ ਐਵੇਂ ਹੋ ਰਿਹਾ ਹੋਵੇ ਤੇ ਗੁਜਰਾਤ ਵਰਗੇ, ਟਾਟਾ ਅੰਬਾਨੀ ਵਰਗੇ ਯਾਨੀ ਕਿ ਉਹਨਾਂ ਨੂੰ ਸਾਡੇ ਏਅਰਪੋਰਟ ਤੱਕ ਵੇਚ ਦਿੱਤੇ ਗਏ ਹੋਣ, ਤੇ ਪੰਜਾਬ ਦੇ ਜਦੋਂ ਹੱਕਾਂ ਦੀ ਗੱਲ ਆਉਂਦੀ ਹੈ ਤਾਂ ਮੋਦੀ ਸਾਹਿਬ ਕੋਲ ਕੋਈ ਗੱਲ ਹੀ ਨਹੀਂ ਹੁੰਦੀ।
ਦੇਖੋ ਜੀ, ਮੋਦੀ ਸਾਹਿਬ ਦੇ ਆਪਾਂ ਅਸੀਂ ਧੰਨਵਾਦੀ ਤਾਂ ਹੋਈਏ ਜੇ ਸਾਡੇ ਪੈਸੇ ਦੇ ਦੇਣ।
ਜੀ
ਗੱਲ ਕਰ ਜਿਹੜੇ ਬੀਜੇਪੀ ਵਾਲੇ ਨੇ ਨਾ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੂੰ ਨਿੰਦਣ ਤੇ ਲੱਗੇ ਹੋਏ ਨੇ।
ਜੀ ਜੀ।
ਹਿਮਾਚਲ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਹੈ, ਕਾਂਗਰਸੀ ਵੀ ਇੱਥੇ ਸਰਕਾਰ ਨੂੰ ਨਿੰਦੀ ਜਾਂਦੇ ਨੇ, ਉੱਥੇ ਹਿਮਾਚਲ ਦੇ ਵਿੱਚ ਵੀ ਬੁਰਾ ਹਾਲ ਹੈ, ਜਿੱਥੇ ਹਰਿਆਣੇ ਦੇ ਵਿੱਚ ਵੀ ਬੁਰਾ ਹਾਲ ਹੈ। ਮਤਲਬ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ ਹੜ੍ਹ ਦੀ ਪੋਜੀਸ਼ਨ ਆ, ਉੱਥੇ ਵੀ ਬਦ ਤੋਂ ਬਦਤਰ ਨੇ। ਇਸ ਕਰਕੇ ਇੱਕ ਦੂਜੇ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਬਜਾਏ ਰਲ ਮਿਲ ਕੇ ਇਸ ਚੀਜ਼ ਦੇ ਜਿਹੜਾ ਸੰਕਟ ਹੈ ਇਸ ਤੋਂ ਨਿਕਲਣ ਦੀ ਆਪਾਂ ਕੋਸ਼ਿਸ਼ ਕਰੀਏ।
ਔਰ ਡਾਕਟਰ ਸਾਹਿਬ, ਤੋਂ ਵੱਡੀ ਗੱਲ, ਕੱਲ ਰਵਨੀਤ ਬਿੱਟੂ ਦਾ ਇੱਕ ਬਿਆਨ ਆਇਆ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ, ਕੇਂਦਰੀ ਮੰਤਰੀ ਨੇ, ਉਹ ਚਾਹਣ ਤਾਂ ਬੜਾ ਕੁਝ ਆ ਸਕਦਾ ਹੈ ਪੰਜਾਬ ਦੇ ਵਿੱਚ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਡਰਾਮਾ ਸਿਆਸਤ ਖੇਡ ਰਹੀ ਹੈ, ਯਾਨੀ ਕਿ ਹੜ੍ਹ ਪ੍ਰਭਾਵਿਤ ਲੋਕਾਂ ਤੇ। ਦੱਸੋ, ਇਹ ਗੱਲ ਕਹੀ ਗਈ ਹੈ।
ਦੇਖੋ ਜੀ, ਮਤਲਬ ਗੱਲ ਤਾਂ ਉਹੀ ਹੈ ਨਾ ਵੀ ਬੀਜੇਪੀ ਵਾਲੇ ਨੇ ਜਿਹੜੇ ਇਹ ਸਾਰੀ ਸਿਆਸਤ ਕਰ ਰਹੇ ਨੇ, ਲੋਕਾਂ ਦੇ ਦੁੱਖ ਦੇ ਵਿੱਚ ਸ਼ਰੀਕ ਨਹੀਂ ਬਣ ਰਹੇ। ਇਹਨਾਂ ਨੂੰ ਮਤਲਬ ਇਹਨਾਂ ਚੀਜ਼ਾਂ ਦੇ ਜਿਹੜੇ ਖਮਿਆਜੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣਗੇ। 40 ਗੱਲ ਕਰ ਵੀ ਇਹ ਲੋਕ ਸਿਆਸਤ ਕਰਨ ਤੋਂ ਬਾਜ਼ ਨਹੀਂ ਆਉਂਦੇ, ਲੋਕ ਵੀ ਉੱਥੇ ਤੋਬਾ ਤੋਬਾ ਕਰੀ ਜਾਂਦੇ ਨੇ, ਹੜ੍ਹ ਪੀੜਤ ਨੇ ਜਿਹੜੇ, ਵੀ ਤੁਸੀਂ ਸਿਆਸਤ ਨਾ ਕਰੋ, ਸਾਡੇ ਕੋਲੇ ਨਾ ਗੇੜਾ ਮਾਰੋ, ਸਾਡੇ ਕੋਲੇ ਰਾਹਤ ਸਮੱਗਰੀ ਭੇਜੋ। ਤੇ ਜਦੋਂ ਇਹ ਲੋਕ ਵਗ ਜਾਂਦੇ ਨੇ, ਸਾਰੀਆਂ ਕਿਸ਼ਤੀਆਂ, ਸਾਰੀ ਫੋਰਸ, ਜਿਹੜਾ ਹੋਰ ਅਮਲਾ ਫੈਲਾ, ਉਹ ਸਾਰਾ ਇਹਨਾਂ ਵੱਲ ਹੋ ਜਾਂਦਾ, ਇਹ ਫੋਟੋਆਂ ਖਿਚਾਉਣ ਦੇ ਲੱਗ ਜਾਂਦੇ ਨੇ, ਲੋਕਾਂ ਦੇ ਨੱਕਾਂ ਦੇ ਵਿੱਚ ਪਾਣੀ ਪੈ ਕੇ ਲੋਕ ਮਰੀ ਜਾਂਦੇ ਨੇ। ਮਤਲਬ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਆਪਣਾ ਚੈਨਲ ਤਾਂ 15-20 ਦਿਨ ਹੋ ਗਏ ਇਸ ਚੀਜ਼ ਨੂੰ ਕਹੀ ਜਾਂਦੇ ਵੀ ਉਹ ਤੇ ਸਿਆਸਤ ਨਾ ਕਰੋ, ਲੋਕ ਤਰਾਸਦੀ ਦੇ ਵਿੱਚ ਨੇ, ਲੋਕ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਢੁਕਵਾਂ ਜਵਾਬ ਦੇਣਗੇ।
ਜੀ
ਕੋਈ ਗੱਲ ਨਹੀਂ, ਗੱਲ ਕਰ ਇਨਸਾਨੀਅਤ ਨੂੰ ਇਨਸਾਨ ਸਮਝ ਕੇ ਉਹਦੀ ਅੱਜ ਸੇਵਾ ਕਰਨ ਦਾ ਮੌਕਾ ਹੈ, ਉਹਦੀ ਬਾਂਹ ਫੜਨ ਦਾ ਮੌਕਾ ਹੈ, ਉਹਦੇ ਦੁੱਖ ਦਰਦ ਘੱਟ ਕਰਨ ਦਾ ਮੌਕਾ ਹੈ। ਸਿਆਸਤ ਕਰਨ ਨੂੰ ਤਾਂ ਮੂਹਰੇ ਬਹੁਤ ਸਮਾਂ ਪਿਆ। ਅੱਜ ਤੋਂ 70 ਸਾਲ ਹੋ ਗਏ ਸਿਆਸਤਾਂ ਹੀ ਹੁੰਦੀਆਂ ਆਉਂਦੀਆਂ ਨੇ। 1988 ਦੇ ਵਿੱਚ ਵੀ ਅਸੀਂ ਹੜ੍ਹਾਂ ਦੇ ਨਾਲ ਇਹੀ ਪੋਜੀਸ਼ਨਾਂ ਹੰਢਾਈਆਂ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਸਿਆਸਤਾਂ ਹੀ ਹੁੰਦੀਆਂ ਆਈਆਂ।
ਜੀ। ਡਾਕਟਰ ਸਾਹਿਬ, ਇੱਕ ਚੱਕਰ ਹੋਰ ਵੀ ਹੈ ਨਾ ਕਿ ਜਿਹੜੀ ਸਾਡੇ ਵਿਰੋਧੀ ਪਾਰਟੀਆਂ ਨੇ ਸਿਆਸਤ ਦਾ ਕਰ ਰਹੀਆਂ ਨੇ, ਉਲਟਾ ਜੇ ਭਗਵੰਤ ਮਾਨ ਸਰਕਾਰ ਮਾੜਾ ਮੋਟਾ ਕੁਝ ਵਧੀਆ ਕਰਨ ਜਾਂਦੀ ਹੈ ਤਾਂ ਪਹਿਲੇ ਹੀ ਟੋਕ ਟਕਾਈ ਸ਼ੁਰੂ ਹੋ ਜਾਂਦੀ ਹੈ। ਤੇ ਚਲੋ ਅਸੀਂ ਮੰਨਦੇ ਹਾਂ ਵੀ ਮੁੱਖ ਮੰਤਰੀ ਨੇ ਸਾਡੇ ਨੇ ਇੱਕ ਚਿੱਠੀ ਪਾਈ ਹੈ, ਦੇਖੋ ਬੜੀ ਇੱਕ ਵੱਡੀ ਗੱਲ ਹੈ। ਚਿੱਠੀਆਂ ਅਸੀਂ ਪਹਿਲਾਂ ਹੀ ਪੰਜਾਬ ਵੱਲੋਂ ਬੜੀਆਂ ਪਾ ਚੁੱਕੇ ਹਾਂ, ਫੋਨ ਵੀ ਕਰ ਚੁੱਕੇ ਹਾਂ, ਪਰ ਸਾਡੀ ਕੇਂਦਰ ਸਰਕਾਰ ਸੁਣਦੀ ਨਹੀਂ। ਤੁਹਾਨੂੰ ਜਿਹੜੇ ਪੰਜਾਬ ਦੇ ਲੋਕ ਨੇ ਇਹਨਾਂ ਨੂੰ 8 ਮਹੀਨੇ ਰਹਿ ਗਏ ਇਲੈਕਸ਼ਨ ਨੂੰ, ਠੋਕਵਾ ਜਵਾਬ ਦੇਣਾ ਚਾਹੀਦਾ ਬੀਜੇਪੀ ਨੂੰ, ਪਤਾ ਲੱਗੇ।
ਹਾਂਜੀ, ਦੇਖੋ, ਜੇ ਕੋਈ ਕੰਮ ਚੰਗਾ ਕਰੂਗਾ ਜੀ, ਉਹਨੂੰ ਚੰਗਾ ਰਿਜ਼ਲਟ ਮਿਲੂਗਾ, ਜੇ ਕੋਈ ਮਾੜਾ ਕੰਮ ਕਰੂਗਾ ਉਹਦਾ ਮਾੜਾ ਰਿਜ਼ਲਟ ਮਿਲੂਗਾ, ਜੇ ਕੋਈ ਸਿਆਸਤ ਕਰੂਗਾ ਉਹਦੀ ਲੋਕ ਸਾਰਾ ਕੁਝ ਜਾਣਦੇ ਨੇ, ਲੋਕ ਬੇਵੱਸ ਨੇ। ਆਉਣ ਵਾਲੇ ਸਮਿਆਂ ਦੇ ਵਿੱਚ ਇਹਨਾਂ ਨੂੰ ਜਿਹੜੇ ਨੇ ਚੰਗਾ ਕੰਮ ਕੀਤਾ ਉਹਦਾ ਚੰਗਾ ਫਲ ਜ਼ਰੂਰ ਮਿਲੂਗਾ, ਤੇ ਜਿਹੜਾ ਸਿਆਸਤ ਕਰੀ ਜਾਂਦਾ ਉਹ ਸਿਆਸਤ ਦੀ ਬੇੜੀ ਹੈ ਜਿਹੜੀ ਉਹਦੀ ਬਹੁਤਾ ਚਿਰ ਲੰਮਾ ਨਹੀਂ ਚੱਲਦੀ। ਇਸ ਕਰਕੇ ਮਤਲਬ ਲੋਕਾਂ ਨੂੰ ਰਾਹਤ ਸਮੱਗਰੀ ਦੀ ਲੋੜ ਹੈ, ਲੋਕਾਂ ਨੂੰ ਹਮਦਰਦੀ ਦੀ ਲੋੜ ਹੈ। ਇਹ ਸਿਆਸਤ ਇਸ ਗੱਲ ਤੇ ਹੋਈ ਜਾਂਦੀ ਹੈ ਵੀ ਬਹੁਤ ਲੋਕਾਂ ਨੇ ਜਿਹੜੇ ਸਾਡੇ ਦਰਿਆ ਨੇ ਉਹ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਨਜਾਇਜ਼ ਕਬਜ਼ੇ ਛਡਾਉਣ ਦੇ ਵਾਸਤੇ ਇਹ ਲੋਕਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਣਾ ਚਾਹੀਦਾ ਹੈ। ਬਹੁਤ ਪਿੰਡ ਨੇ ਜਿਹੜੇ ਸਰਕਾਰ ਤੋਂ ਵੀ ਨਾਰਾਜ਼ ਨੇ, ਵਿਰੋਧੀ ਪਾਰਟੀਆਂ ਤੋਂ ਵੀ ਨਾਰਾਜ਼ ਨੇ, ਸੈਂਟਰ ਸਰਕਾਰ ਤੋਂ ਵੀ ਨਾਰਾਜ਼ ਨੇ। ਉਹ ਇਕੱਲੇ NRI ਉਹਨਾਂ ਦੇ ਭਰਾ ਨੇ ਜਿਹੜੇ ਉਹਨਾਂ ਦੇ ਸਿਰ ਦੇ ਉੱਤੇ ਟਾਈਮ ਕੱਢ ਰਹੇ ਨੇ, ਕਿਉਂਕਿ ਦਰਿਆਵਾਂ ਦੇ ਵਿੱਚ ਨਜਾਇਜ਼ ਕਬਜ਼ੇ ਹੋਣ ਕਾਰਨ ਉਹਨਾਂ ਦੇ ਘਰਾਂ ਦੇ ਵਿੱਚ 10-10 ਫੁੱਟ ਪਾਣੀ ਫਿਰਦਾ, ਪਰ ਉਹ ਸਰਕਾਰ ਨੂੰ ਮਤਲਬ ਜੀ ਕਹਿ ਕੇ ਆਟੇ ਦੀ ਥੈਲੀ ਲੈਣ ਨੂੰ ਤਿਆਰ ਨਹੀਂ ਹਨ। ਉਹ ਕਹਿੰਦੇ ਸਾਡਾ ਬੇੜਾ ਹੀ ਇਹਨਾਂ ਲੋਕਾਂ, ਰਾਜਨੀਤਿਕ ਲੋਕਾਂ ਨੇ ਵਹਾਇਆ ਹੋਇਆ ਹੈ। ਤਾਂ ਮਤਲਬ ਜਿਹੜੇ ਇਹ ਕਬਜ਼ੇ ਨੇ ਇਹ ਤੁੜਾਉਣੇ ਚਾਹੀਦੇ ਨੇ, ਤੇ ਜਿਹੜੇ ਨਦੀਆਂ ਨਾਲੇ ਨੇ ਇਹਨਾਂ ਦਾ ਚੰਗਾ ਪ੍ਰਬੰਧ ਕੀਤਾ ਜਾਣਾ ਚਾਹੀਦਾ, ਇਹਨਾਂ ਦੇ ਕਿਨਾਰੇ ਪੱਕੇ ਕੀਤੇ ਜਾਣੇ ਚਾਹੀਦੇ ਨੇ, ਤੇ ਜਿਹੜੀ ਘਾਹ ਉਗਦੀ ਹੈ ਉਹ ਘਾਹ ਨੂੰ ਪੱਟਿਆ ਜਾਣਾ ਚਾਹੀਦਾ। ਇੱਕ ਸਪੈਸ਼ਲ ਮਹਿਕਮਾ ਹੋਵੇ, ਕਿਉਂਕਿ ਦਰਖਤਾਂ ਦੀ ਜਿਹੜੀ ਕਟਾਈ ਹੈ ਉਹ ਲਗਾਤਾਰ ਜਾਰੀ ਹੈ, ਬਾਰਿਸ਼ਾਂ ਇਸੇ ਤਰ੍ਹਾਂ ਹੀ ਪੈਣਗੀਆਂ, ਇਸੇ ਤਰ੍ਹਾਂ ਹੀ ਲੋਕਾਂ ਦੇ ਉੱਤੇ ਮਤਲਬ ਇਹ ਤਰਾਸਦੀਆਂ ਨੇ।
ਚਲੋ ਚਲੋ,
ਇਹ ਨਾ ਆਉਣਾ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਦਰਖਤ ਵੱਧ ਤੋਂ ਵੱਧ ਲਗਾਓ ਤੇ ਨਦੀਆਂ ਨਾਲੇ ਨੇ ਜਿਹੜੇ ਉਹਨਾਂ ਦੀ ਸਫਾਈ ਵਾਲੇ ਪਾਸੇ ਧਿਆਨ ਦੇਵੇ ਸਰਕਾਰ।
ਜੀ ਜੀ ਜੀ,
ਲੋਕਾਂ ਨੂੰ ਆਪ ਆਪਣੀਆਂ, ਜਿਵੇਂ ਹਰਿਆਣੇ ਦੇ ਵਿੱਚ ਖਾਪ ਪੰਚਾਇਤਾਂ ਨੇ, ਇਸ ਤਰ੍ਹਾਂ ਦੇ ਕਮੇਟੀਆਂ ਬਣਾ ਕੇ ਸਰਕਾਰਾਂ ਤੋਂ ਤੇ ਵਿਰੋਧੀ ਪਾਰਟੀਆਂ ਤੋਂ ਡੰਡੇ ਨਾਲ ਕੰਮ ਕਰਾਉਣਾ ਪਊਗਾ।
ਚਲੋ ਚਲੋ। ਰਜਿੰਦਰ ਸਿੰਘ ਜੀ, ਤੁਸੀਂ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ, ਆਪਣਾ ਸਾਨੂੰ ਕੀਮਤੀ ਸਮਾਂ ਦਿੱਤਾ। ਮੈਂ ਤੁਹਾਡੇ ਨਾਲ ਲਾਈਵ ਜੁੜਨ ਲਈ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਦੇ ਵੱਲੋਂ ਇੱਕ ਚਿੱਠੀ ਲਿਖ ਕੇ ਭੇਜੀ ਗਈ ਹੈ ਮੋਦੀ ਸਰਕਾਰ ਨੂੰ, ਤੇ ਉਹਦੇ ਵਿੱਚ ਕੋਈ ਬੇਨਤੀ ਕੁਝ ਨਹੀਂ, ਸਾਫ਼ ਤੌਰ ਲਿਖਿਆ ਹੋਇਆ ਕਿ ਅਸੀਂ ਆਪਣੇ ਹੱਕ ਮੰਗ ਰਹੇ ਹਾਂ। ਪੰਜਾਬ ਨੇ ਬਹੁਤ ਸਾਰਾ ਪੈਸਾ ਕੇਂਦਰ ਤੋਂ ਲੈਣਾ ਹੈ ਤੇ ਹੁਣ ਪੰਜਾਬ ਨੂੰ ਲੋੜ ਵੀ ਹੈ, ਕਿਉਂਕਿ ਪੰਜਾਬ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉੱਥੇ ਲੋਕਾਂ ਦਾ ਰਹਿਣ ਸਹਿਣ ਬਹੁਤ ਔਖਾ ਹੋ ਚੁੱਕਿਆ ਹੈ। ਇਸ ਕਰਕੇ ਹੁਣ ਪੈਸੇ ਦੀ ਮੰਗ ਕੀਤੀ ਗਈ ਹੈ ਵੀ ਸਾਡਾ ਹੱਕ ਇੱਥੇ ਰੱਖ। ਇਹ ਕੰਮ ਹੋਇਆ ਹੁਣ ਭਗਵੰਤ ਮਾਨ ਨੇ ਸਾਫ਼ ਕਰ ਦਿੱਤਾ ਹੈ ਕੇਂਦਰ ਸਰਕਾਰ ਨੂੰ। ਹੁਣ ਦੇਖਣ ਯੋਗ ਗੱਲ ਇਹ ਹੈ ਕਿ ਕੀ ਮੋਦੀ ਸਰਕਾਰ ਜਾਗੇਗੀ ਜਾਂ ਇੱਦਾਂ ਹੀ ਸੁੱਤੀ ਰਹੇਗੀ, ਮਤਰੇਈ ਮਾਂ ਵਾਲਾ ਜਿਹੜਾ ਵਤਰੇਈ ਹੈ ਉਹ ਛੱਡੇਗੀ ਜਾਂ ਨਹੀਂ? ਕਿਉਂਕਿ ਤੁਹਾਨੂੰ ਦੱਸ ਦਈਏ ਕਿ ਕਈ ਬੀਜੇਪੀ ਦੇ ਨੇਤਾ ਨੇ ਜਿਹੜੇ ਕਿ ਹੱਕ 'ਚ ਵੀ ਆ ਚੁੱਕੇ ਨੇ ਭਗਵੰਤ ਮਾਨ ਸਰਕਾਰ ਦੇ ਵੀ ਹਾਂ ਇੱਦਾਂ ਹੋਣਾ ਚਾਹੀਦਾ, ਇਹ ਪੈਸੇ ਆਉਣੇ ਚਾਹੀਦੇ ਨੇ, ਪਰ ਉੱਥੇ ਹੀ ਕਈ ਵਿਰੋਧੀ ਦਾ ਵਿਰੋਧ ਵੀ ਕਰ ਰਹੇ ਨੇ ਕਿ ਭਗਵੰਤ ਮਾਨ ਆਪਣੀ ਸਿਆਸਤ ਕਰ ਰਹੇ ਨੇ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਪੈਸੇ ਕਦੋਂ ਮਿਲਣਗੇ, ਹੜ੍ਹ ਪ੍ਰਭਾਵਿਤ ਲੋਕਾਂ ਦਾ ਕਦੋਂ ਰਾਹਤ ਪਹੁੰਚੇਗੀ, ਜਿਹੜੇ ਲੋਕਾਂ ਦੇ ਘਰ-ਬਾਰ ਟੁੱਟ ਚੁੱਕੇ ਨੇ, ਉਹਨਾਂ ਦਾ ਖਾਣਾ ਪੀਣਾ ਖਰਾਬ ਹੋ ਚੁੱਕਿਆ, ਉਹ ਕਦੋਂ ਸਹੀ ਹੋਏਗਾ? ਕਿਉਂਕਿ ਇੱਕ ਕੁਦਰਤੀ ਮਾਰ ਹੈ। ਅਸੀਂ ਸਾਰਿਆਂ ਹੱਥ ਜੋੜ ਕੇ ਰੱਬ ਨੂੰ ਇਹ ਅਰਦਾਸ ਕਰਦੇ ਆ ਕਿ ਉਹਨਾਂ ਇਲਾਕਿਆਂ ਦੇ ਜਿੱਥੇ ਕਿ ਇਹ ਬਹੁਤ ਜ਼ਿਆਦਾ ਕੁਦਰਤੀ ਮਾਰ ਪਈ ਹੈ, ਉੱਥੇ ਸੁੱਖ ਸ਼ਾਂਤੀ ਹੋਵੇ, ਉਹ ਲੋਕ ਜਿਹੜੇ ਇਹਦੇ ਘਰ ਟੁੱਟ ਗਏ ਨੇ, ਉੱਜੜ ਗਏ ਨੇ, ਦੁਬਾਰਾ ਵਿਚਾਰੇ ਖੁਸ਼ ਹੋਣ, ਆਪਣੀ ਜ਼ਿੰਦਗੀ ਵਿੱਚ ਵਾਪਸ ਆਉਣ। ਅਸੀਂ ਇਹੀ ਅਰਦਾਸ ਕਰਦੇ ਆ ਰੱਬ ਅੱਗੇ। ਇਹ ਦੋਸਤੋ ਤੁਹਾਡਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤੁਸੀਂ ਉੱਤੇ ਦੇਖੋ ਇਹ।